ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਆਪਣਾ ਸਮਾਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਹੀ ਬਿਤਾਇਆ। 18 ਸਾਲ ਉੱਥੇ ਖੇਤੀ ਵੀ ਕੀਤੀ। ਸਾਧ ਸੰਗਤ ਜੀ, ਇੱਕ ਵਾਰ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਲਈ ਆਏ। ਨਾਨਕ ਸਾਹਿਬ ਜੀ ਨੇ ਆਪਣਾ ਆਖਰੀ ਸਮਾਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਬਿਤਾਇਆ। ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਤਾਂ ਗੱਦੀ ਬਖਸ਼ ਕੇ ਕਹਿਣ ਲੱਗੇ, ਮਹਾਂਪੁਰਸ਼ਾ, ਤੇਰੀ ਮੇਰੀ ਜੋਤ ਹੁਣ ਇੱਕ ਹੋ ਗਈ ਹੈ। ਭਾਈ ਲਹਿਣਾ ਜੀ ਬੜੇ ਵੈਰਾਗ ਵਿੱਚ ਆ ਗਏ। ਗੁਰੂ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਧੀਰਜ ਦਿੰਦੇ ਹੋਏ ਕਿਹਾ ਕਿ ਮੈਂ ਸੰਸਾਰਿਕ ਰੂਪ ਤੇ ਓਹਲੇ ਹੋ ਰਿਹਾ ਹਾਂ, ਪਰ ਤੇਰੇ ਹਿਰਦੇ ਵਿੱਚ ਮੈਂ ਹਮੇਸ਼ਾ ਸਾਖਸ਼ਾਤ ਹੋ ਕੇ ਵਸਾਂਗਾ, ਤੇਰੇ ਅੰਗ ਸੰਗ ਰਹਾਂਗਾ। ਭਾਈ ਲਹਿਣਾ ਜੀ ਨੂੰ ਕਹਿਣ ਲੱਗੇ, ਪਿਆਰਿਆ, ਤੂੰ ਵੈਰਾਗ ਨਾ ਕਰ, ਇਹ ਸੰਸਾਰਿਕ ਮਰਿਆਦਾ ਹੈ। ਗੁਰੂ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਇਹ ਸਭ ਕਹਿ ਕੇ ਵਿਦਾ ਕਰ ਦਿੱਤਾ ਕਿ ਤੁਸੀਂ ਹੁਣ ਕਰਤਾਰਪੁਰ ਸਾਹਿਬ ਨਹੀਂ ਕਿ ਖਡੂਰ ਸਾਹਿਬ ਜਾਵੋ। ਭਾਈ ਲਹਿਣਾ ਜੀ ਸੱਤ ਬਚਨ ਕਹਿ ਕੇ ਉੱਥੋਂ ਖਡੂਰ ਸਾਹਿਬ ਚਲੇ ਗਏ ਹਨ। ਉੱਥੇ ਹਜ਼ੂਰੀ ਦੀ ਸੇਵਾ ਭਾਈ ਸਧਾਰਨ ਨਾਮ ਦਾ ਵਿਅਕਤੀ ਨਿਭਾਉਂਦਾ ਰਿਹਾ। ਜਦੋਂ ਗੁਰੂ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਾ ਸਮਾਂ ਨੇੜੇ ਆਇਆ ਤਾਂ ਇਹ ਤਿੰਨ ਦੇਵਤੇ ਜਿਹੜੇ ਹਨ, ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ, ਇਹਨਾਂ ਦੇ ਮਨ ਵਿੱਚ ਜਿਹੜਾ ਸੰਕਲਪ ਪੈਦਾ ਕੀਤਾ ਵਾਹਿਗੁਰੂ ਜੀ ਨੇ, ਬਾਬਾ ਨਾਨਕ ਜੀ ਜਿਹੜੇ ਵਾਹਿਗੁਰੂ ਦੇ ਪੂਰਨ ਅਵਤਾਰ ਹਨ, ਨੂੰ ਜਾ ਕੇ ਬੇਨਤੀ ਕਰੀਏ ਕਿ ਆਪ ਜੀ ਦੀ ਬਣਾਈ ਹੋਈ ਮਰਿਆਦਾ ਦੇ ਅਨੁਸਾਰ ਜਿੰਨਾ ਸਮਾਂ ਰਹਿ ਕੇ ਸੰਸਾਰ ਨੂੰ ਤਾਰਨ ਦਾ ਸੀ, ਉਹ ਸਮਾਂ ਪੂਰਾ ਹੋ ਗਿਆ ਹੈ। ਹੁਣ ਸੱਚਖੰਡ ਆ ਕੇ ਵੈਰਾਗਣਾ ਕਰੋ ਜੀ। ਇਹ ਸੰਕਲਪ ਲੈ ਕੇ ਇਹਨਾਂ ਤਿੰਨੇ ਦੇਵਤਿਆਂ ਨੇ ਆਪਣਾ ਰੂਪ ਬਦਲ ਕੇ ਸਾਧੂਆਂ ਦਾ ਰੂਪ ਧਾਰਨ ਕਰਕੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਤਿੰਨੇ ਦੇਵਤੇ ਤਿੰਨੇ ਸੋਚ ਵਿਚਾਰ ਕਰ ਰਹੇ ਹਨ, ਕਿਹੜੇ ਢੰਗ ਨਾਲ ਗੁਰੂ ਨਾਨਕ ਦੇਵ ਜੀ ਨੂੰ ਸੁਨੇਹਾ ਦਈਏ। ਗੁਰੂ ਸਾਹਿਬ ਦੇ ਸਾਹਮਣੇ ਆਉਣ ਤੋਂ ਸੰਕੋਚ ਕਰਦੇ ਹਨ। ਗੁਰੂ ਸਾਹਿਬ ਜੀ ਨੇ ਕਮਲੀਏ ਨੂੰ ਆਪਣੇ ਕੋਲ ਬੁਲਾਇਆ ਤੇ ਕੋਲ ਬੁਲਾ ਕੇ ਕਹਿਣ ਲੱਗੇ, ਭਾਈ ਕਮਲੀਏ, ਇਹ ਜਿਹੜੇ ਬੇਜ਼ਬਾਨ ਪਸ਼ੂ ਹਨ, ਇਹ ਭੁੱਖੇ ਪਿਆਸੇ ਬੈਠੇ ਹਨ, ਇਹਨਾਂ ਵਾਸਤੇ ਜਾ ਕੇ ਹਰਾ ਚਾਰਾ ਲੈ ਕੇ ਆਓ। ਤਾਂ ਭਾਈ ਕਮਲੀਆ ਗੁਰੂ ਨਾਨਕ ਦੇਵ ਜੀ ਦੀ ਇਹ ਗੱਲ ਮੰਨ ਕੇ ਹਰਾ ਚਾਰਾ ਲੈਣ ਲਈ ਉੱਥੋਂ ਚਲਿਆ ਗਿਆ। ਰਸਤੇ ਵਿੱਚ ਜਾ ਰਿਹਾ ਹੈ ਤਾਂ ਉਸਨੇ ਰਸਤੇ ਵਿੱਚ ਕੀ ਦੇਖਿਆ ਹੈ ਕਿ ਤਿੰਨ ਮਹਾਤਮਾ ਆਪਣੀ ਮੌਜ ਵਿੱਚ ਬੈਠੇ ਹਨ। ਭਾਈ ਕਮਲੀਆ ਹੈਰਾਨ ਹੋ ਗਏ, ਇਹਨਾਂ ਨੇ ਮੈਨੂੰ ਮੇਰਾ ਨਾਂ ਲੈ ਕੇ ਆਵਾਜ਼ ਕਿਵੇਂ ਮਾਰੀ, ਕਿ ਇਹ ਮੈਨੂੰ ਕਿਵੇਂ ਜਾਣਦੇ ਹਨ? ਉਹ ਮਨ ਵਿੱਚ ਸੋਚਦਾ ਹੈ, ਇਹ ਮਹਾਤਮਾ ਮੈਂ ਪਹਿਲੀ ਵਾਰ ਦੇਖੇ ਹੈ, ਮੈਂ ਕਦੇ ਨਹੀਂ ਦੇਖੇ। ਇੰਨੇ ਨੂੰ ਉਹਨਾਂ ਵਿੱਚੋਂ ਇੱਕ ਸਾਧੂ ਕਹਿਣ ਲੱਗਾ ਕਿ ਭਲੇ ਪੁਰਖਾ, ਮੇਰਾ ਇੱਕ ਕੰਮ ਕਰਕੇ ਦੇ। ਤੇ ਭਾਈ ਕਮਲੀਆ ਉਸ ਸਾਧੂ ਨੂੰ ਕਹਿਣ ਲੱਗਾ ਕਿ ਸਾਧੂ ਜੀ, ਮੇਰਾ ਇੱਕ ਧਰਮ ਹੈ ਕਿ ਮੈਨੂੰ ਮੇਰੇ ਸਤਿਗੁਰੂ ਨੇ ਕੰਮ ਕਰਨ ਲਈ ਪੱਠੇ ਲੈਣ ਲਈ ਭੇਜਿਆ ਹੈ, ਮੈਂ ਉਸ ਨੂੰ ਅਧੂਰਾ ਨਹੀਂ ਛੱਡ ਸਕਦਾ। ਇਹ ਕੰਮ ਬਹੁਤ ਜ਼ਰੂਰੀ ਹੈ। ਪਹਿਲਾਂ ਮੈਂ ਆਪਣੇ ਗੁਰੂ ਦਾ ਹੁਕਮ ਮੰਨਾਂਗਾ, ਫਿਰ ਮੈਂ ਤੁਹਾਡਾ ਜੋ ਕੰਮ ਕਹੋਗੇ ਉਹ ਕਰਨ ਲਈ ਤਿਆਰ ਹਾਂ। ਕਮਲੀਏ ਦੀ ਇਹ ਗੱਲ ਸੁਣ ਕੇ ਉਹਨਾਂ ਤਿੰਨਾਂ ਸਾਧੂਆਂ ਵਿੱਚੋਂ ਇੱਕ ਸਾਧੂ ਕਹਿਣ ਲੱਗਾ, ਭਾਈ ਕਮਲੀਏ, ਜਿਹੜਾ ਤੇਰਾ ਪੱਠਿਆਂ ਵਾਲਾ ਕੰਮ ਹੈ ਉਹ ਅਸੀਂ ਕਰ ਦਿੰਨੇ ਹਾਂ ਤੇ ਤੂੰ ਸਾਡਾ ਕੰਮ ਕਰ ਦੇ। ਇੰਨੀ ਗੱਲ ਕਹਿ ਕੇ ਉਹਨਾਂ ਵਿੱਚ ਇੱਕ ਸਾਧੂ ਨੇ ਘਾਹ ਨੂੰ ਹੱਥ ਪਾਇਆ, ਭਾਈ ਕਮਲੀਏ ਨੂੰ ਕਿਹਾ ਕਿ ਆਪਣੀ ਚਾਦਰ ਵਿਛਾਓ। ਸਾਧੂ ਨੇ ਉਹ ਘਾਹ ਦੀ ਮੁੱਠ ਉਸ ਚਾਦਰ ਵਿੱਚ ਰੱਖ ਦਿੱਤੀ ਤਾਂ ਚਾਦਰ ਵਿੱਚ ਜਦੋਂ ਰੱਖੀ ਤਾਂ ਉਹ ਪੂਰੀ ਪੰਡ ਬਣ ਗਈ। ਤੇ ਇਹ ਦੇਖ ਕੇ ਭਾਈ ਕਮਲੀਆ ਹੈਰਾਨ ਹੋ ਗਿਆ ਤੇ ਸੋਚਣ ਲੱਗਾ ਕਿ ਇਹ ਤਾਂ ਪੂਰੀ ਕਰਨੀ ਵਾਲੇ ਸੰਤ ਹਨ, ਸਾਧੂ ਹਨ, ਜਿਨ੍ਹਾਂ ਨੇ ਮੈਨੂੰ ਇੱਕ ਮਿੰਟ ਵਿੱਚ, ਇੱਕ ਮਿੰਟ ਵੀ ਨਹੀਂ ਲਾਇਆ, ਪੂਰੀ ਪੰਡ ਬੰਨ੍ਹ ਕੇ ਦੇ ਦਿੱਤੀ ਹੈ। ਉਹਨਾਂ ਵਿੱਚੋਂ ਇੱਕ ਸਾਧੂ ਸ਼ਿਵਜੀ ਨੇ ਆਪਣੀ ਜੇਬ ਵਿੱਚੋਂ ਇੱਕ ਭਸਮ ਕੱਢ ਕੇ ਕਮਲੀਏ ਨੂੰ ਦਿੱਤੀ ਤੇ ਕਹਿਣ ਲੱਗੇ ਕਿ ਇਹ ਤੁਸਾਂ ਜਾ ਕੇ ਆਪਣੇ ਗੁਰੂ ਨੂੰ ਦੇਣੀ ਹੈ। ਇਸ ਪੁੜੀ ਵਿੱਚ ਸਾਡਾ ਇੱਕ ਸੁਨੇਹਾ ਹੈ ਕਿ ਜਿਹੜਾ ਤੁਸੀਂ ਆਪਣੇ ਗੁਰੂ ਨੂੰ ਜਾ ਕੇ ਦੇਣਾ ਹੈ। ਇਹ ਇੱਕ ਗੁਪਤ ਸੁਨੇਹਾ ਸੀ। ਤਾਂ ਜਦੋਂ ਭਾਈ ਕਮਲੀਆ ਗੁਰੂ ਸਾਹਿਬ ਦੇ ਨੇੜੇ ਜਾ ਕੇ ਪਹੁੰਚੇ ਤਾਂ ਉੱਥੇ ਕੁਝ ਸੰਗਤ ਬੈਠੀ ਹੋਈ ਸੀ ਜੋ ਗੁਰੂ ਜੀ ਦੇ ਬਚਨ ਸੁਣ ਰਹੀ ਸੀ। ਕਮਲੀਏ ਨੇ ਘਾਹ ਵਾਲੀ ਪੰਡ ਲਿਆ ਕੇ ਜ਼ਮੀਨ ਉੱਤੇ ਸਿੱਟੀ। ਗੁਰੂ ਜੀ ਭਾਈ ਕਮਲੀਏ ਵੱਲ ਦੇਖਣ ਲੱਗ ਗਏ ਤੇ ਭਾਈ ਕਮਲੀਏ ਨੂੰ ਕਹਿਣ ਲੱਗੇ ਕਿ ਕਮਲੀਆ, ਆਪਣਾ ਖੇਤ ਤਾਂ ਕਿੰਨੀ ਦੂਰ ਹੈ ਤੇ ਤੁਸੀਂ ਇੰਨੀ ਜਲਦੀ ਕਿਵੇਂ ਆ ਗਏ ਤੇ ਤੁਸੀਂ ਇੰਨੀ ਜਲਦੀ ਵਾਪਿਸ ਕਿਵੇਂ ਆ ਗਏ ਹੋ ਤੇ ਇਹ ਪੱਠੇ ਕਿੱਥੋਂ ਵੱਢ ਕੇ ਲੈ ਕੇ ਆਏ ਹੋ, ਕਿਸ ਦੇ ਖੇਤ ਵਿੱਚੋਂ ਲੈ ਕੇ ਆਏ ਹੋ? ਤੇ ਇਹ ਪੱਠੇ ਤੁਸੀਂ ਪਸ਼ੂਆਂ ਨੂੰ ਨਾ ਪਾਇਓ ਕਿਉਂਕਿ ਇਹ ਹਰਾਮ ਦੇ ਪੱਠੇ ਹਨ। ਇਹ ਗੱਲ ਸੁਣ ਕੇ ਭਾਈ ਕਮਲੀਆ ਜੀ ਕਹਿਣ ਲੱਗੇ ਕਿ ਗੁਰੂ ਜੀ, ਆਪ ਜੀ ਦੀ ਆਗਿਆ ਦੇ ਵਿੱਚ ਰਹਿਣ ਵਾਲਾ ਸਿੰਘ ਹੀ ਦੂਸਰੇ ਦੇ ਖੇਤਾਂ ਵਿੱਚੋਂ ਪੱਠੇ ਵੱਢ ਕੇ ਨਹੀਂ ਲਿਆ ਸਕਦਾ। ਮੇਰੀ ਕੀ ਮਜਾਲ ਹੈ ਗੁਰੂ ਜੀ ਕਿ ਮੈਂ ਆਪ ਜੀ ਦੇ ਬਚਨਾਂ ਦੀ ਉਲੰਘਣਾ ਕਰਾਂ। ਗੁਰੂ ਨਾਨਕ ਦੇਵ ਜੀ ਜਾਣੀ ਜਾਣ ਸਨ, ਪਰ ਫਿਰ ਵੀ ਉਹ ਅਣਜਾਣਾਂ ਦੀ ਤਰ੍ਹਾਂ ਕਮਲੀਏ ਨੂੰ ਪੁੱਛ ਰਹੇ ਹਨ। ਤਾਂ ਭਾਈ ਕਮਲੀਆ ਗੁਰੂ ਸਾਹਿਬ ਜੀ ਨੂੰ ਦੱਸਣ ਲੱਗੇ ਕਿ ਰਸਤੇ ਵਿੱਚ ਮੈਂ ਜਦੋਂ ਪੱਠੇ ਵੱਢਣ ਜਾ ਰਿਹਾ ਸਾਂ ਤਾਂ ਰਸਤੇ ਵਿੱਚ ਮੈਨੂੰ ਤਿੰਨ ਸਾਧੂ ਮਿਲੇ। ਇਹ ਤਿੰਨ ਸਾਧੂਆਂ ਦੇ ਮਿਲਣ ਤੇ ਇਹ ਕੌਤਕ ਵਰਤਿਆ। ਉਹਨਾਂ ਨੇ ਮੈਨੂੰ ਕਮਲੀਆ ਨਾਮ ਲੈ ਕੇ ਬੁਲਾਇਆ, ਮੇਰੇ ਨਾਮ ਤੋਂ ਬੁਲਾਇਆ ਤੇ ਫਿਰ ਜਿਹੜੇ ਤੁਸੀਂ ਆਹ ਪੱਠੇ ਵੇਖ ਰਹੇ ਹੋ, ਇਹ ਉਹਨਾਂ ਨੇ ਇੱਕ ਮੁੱਠ ਪੱਠਿਆਂ ਤੋਂ ਪੰਡ ਦੀ ਪੰਡ ਪੱਠਿਆਂ ਦੀ ਬਣਾ ਦਿੱਤੀ ਹੈ। ਤੇ ਨਾਲ ਹੀ ਇੱਕ ਉਹਨਾਂ ਵਿੱਚ ਸਾਧੂ ਸੀ ਜਿਨ੍ਹਾਂ ਨੇ ਤੁਹਾਡੇ ਲਈ ਇੱਕ ਸੁਨੇਹਾ ਭੇਜਿਆ ਹੈ, ਤੁਹਾਡੇ ਲਈ ਇੱਕ ਸੁਨੇਹਾ ਭੇਜਿਆ ਹੈ। ਇਹ ਕਹਿ ਕੇ ਭਾਈ ਕਮਲੀਆ ਜੀ ਨੇ ਉਹ ਪੁੜੀ ਸਤਿਗੁਰੂ ਜੀ ਅੱਗੇ ਰੱਖ ਦਿੱਤੀ ਤੇ ਫਿਰ ਮਹਾਰਾਜ ਜੀ ਨੇ ਕਮਲੀਏ ਨੂੰ ਆਖਿਆ ਕਿ ਇਹ ਤਾਂ ਸਾਡੇ ਜਾਣ ਦਾ ਸੁਨੇਹਾ ਆ ਗਿਆ ਤੇ ਤੁਸੀਂ ਜਾ ਕੇ ਭਾਈ ਸਧਾਰਨ ਜੀ ਨੂੰ ਬੁਲਾ ਕੇ ਲਿਆਓ। ਭਾਈ ਸਧਾਰਨ ਜੀ ਭਾਈ ਲਹਿਣਾ ਜੀ ਤੋਂ ਬਾਅਦ ਗੁਰੂ ਸਾਹਿਬ ਜੀ ਦੀ ਸੇਵਾ ਕਰਦੇ ਰਹੇ ਹਨ ਤੇ ਭਾਈ ਲਹਿਣਾ ਜੀ ਦੀ ਤਰ੍ਹਾਂ ਹੀ ਆਗਿਆ ਦੇ ਵਿੱਚ ਰਹਿੰਦੇ ਸਨ। ਇਸ ਕਰਕੇ ਗੁਰੂ ਨਾਨਕ ਦੇਵ ਜੀ ਭਾਈ ਸਧਾਰਨ ਤੇ ਬਹੁਤ ਪ੍ਰਸੰਨ ਸਨ। ਭਾਈ ਸਧਾਰਨ ਜੀ ਗੁਰੂ ਸਾਹਿਬ ਜੀ ਦੇ ਕੋਲ ਆਏ ਤੇ ਭਾਈ ਸਧਾਰਨ ਜੀ ਨੂੰ ਨਾਲ ਲੈ ਕੇ ਗੁਰੂ ਨਾਨਕ ਦੇਵ ਜੀ ਉਹਨਾਂ ਸਾਧੂਆਂ ਦੇ ਕੋਲ ਚਲੇ ਗਏ। ਜਦੋਂ ਗੁਰੂ ਸਾਹਿਬ ਜੀ ਉੱਥੇ ਗਏ ਤਾਂ ਇਹ ਤਿੰਨੇ ਦੇਵਤੇ ਬ੍ਰਹਮਾ, ਵਿਸ਼ਨੂੰ ਤੇ ਸ਼ਿਵਜੀ ਗੁਰੂ ਸਾਹਿਬ ਨੂੰ ਦੇਖ ਕੇ ਖੜ੍ਹੇ ਹੋ ਗਏ। ਉਹਨਾਂ ਤਿੰਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਬਹੁਤ ਸਤਿਕਾਰ ਕੀਤਾ ਤੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਗੁਰੂ ਨਾਨਕ ਦੇਵ ਜੀ ਭਾਈ ਸਾਧਾਰਨ ਨੂੰ ਪਿੱਛੇ ਹੀ ਛੱਡ ਗਏ ਸਨ ਤਾਂ ਕਿ ਜਿਹੜੀ ਵੀ ਕੋਈ ਗੁਪਤ ਗੱਲ ਹੈ ਉਹ ਗੁਪਤ ਵਿੱਚ ਹੀ ਰਹੇ, ਕਿ ਉਸ ਦੇ ਆਉਣ ਤੋਂ ਪਹਿਲਾਂ ਹੀ ਹੋ ਜਾਵੇ। ਉਹਨਾਂ ਨੇ ਸੱਚੇ ਪਾਤਸ਼ਾਹ ਦੀ ਸਤ ਕੀਤੀ ਹੈ। ਉਹਨਾਂ ਤਿੰਨਾਂ ਦੇਵਤਿਆਂ ਨੇ ਗੁਰੂ ਮਹਾਰਾਜ ਨੂੰ ਧੰਨ ਧੰਨ ਕਿਹਾ। ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਮਹਾਰਾਜ, ਤੁਹਾਨੂੰ ਤਾਂ ਸਭ ਕੁਝ ਪਤਾ ਹੈ, ਤੁਸੀਂ ਤਾਂ ਜਾਣੀ ਜਾਣ ਹੋ ਕਿ ਤੁਹਾਨੂੰ ਆਉਣ ਦਾ ਵੀ ਪਤਾ ਹੈ, ਜਾਣ ਦਾ ਵੀ ਪਤਾ ਹੈ, ਪਰ ਸਾਡੀ ਤਾਂ ਇੱਕ ਡਿਊਟੀ ਲੱਗੀ ਹੋਈ ਹੈ, ਉਹ ਅਸੀਂ ਨਿਭਾਉਣ ਆਏ ਹਾਂ। ਹੁਣ ਤੁਹਾਡਾ ਸਮਾਂ ਆ ਗਿਆ ਹੈ ਤੇ ਤੁਸੀਂ ਸੱਚਖੰਡ ਆ ਜਾਓ। ਤੁਸੀਂ ਚਾਰ ਉਦਾਸੀਆਂ ਕੀਤੀਆਂ ਤੇ ਬਹੁਤ ਸਾਰੇ ਲੋਕਾਂ ਦਾ ਭਲਾ ਕੀਤਾ, ਪਾਰ ਉਤਾਰਾ ਕੀਤਾ ਤੇ ਉਹਨਾਂ ਦਾ ਪਾਰ ਉਤਾਰਾ ਕੀਤਾ, ਤੇ ਅਸੀਂ ਵੀ ਹੁਣ ਸੱਚਖੰਡ ਵਿੱਚ ਤੁਹਾਡੇ ਦਰਸ਼ਨ ਕਰਨੇ ਹੈ ਤੇ ਆਪਣਾ ਜੀਵਨ ਸਫਲਾ ਕਰਨਾ ਹੈ। ਇੰਨੀਆਂ ਗੱਲਾਂ ਕਰਨ ਤੋਂ ਬਾਅਦ ਉਹ ਤਿੰਨੇ ਦੇਵਤੇ ਉੱਥੋਂ ਅਲੋਪ ਹੋ ਜਾਂਦੇ ਹਨ। ਉਹਨਾਂ ਦੇ ਜਾਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਭਾਈ ਸਾਧਾਰਨ ਜੀ ਨੂੰ ਲੈ ਕੇ ਜਦੋਂ ਵਾਪਸ ਆਏ ਤਾਂ ਸਤਿਗੁਰੂ ਜੀ ਕਹਿਣ ਲੱਗੇ, ਭਾਈ ਸਾਧਾਰਨ ਜੀ, ਤੁਸੀਂ ਹੌਸਲਾ ਰੱਖਿਓ। ਸਿੱਖ ਜਿਹੜੇ ਹੁੰਦੇ ਹਨ ਉਹ ਭਾਣੇ ਵਿੱਚ ਰਿਹਾ ਕਰਦੇ ਹਨ।
ਤੇ ਸਾਡੇ ਸੱਚਖੰਡ ਜਾਣ ਦਾ ਸਮਾਂ ਨੇੜੇ ਆ ਗਿਆ ਹੈ। ਤੁਸੀਂ ਸਾਡੀ ਬੜੀ ਸੇਵਾ ਕੀਤੀ ਹੈ, ਅੰਤਮ ਸੇਵਾ ਅਸੀਂ ਜਿਹੜੀ ਤੁਹਾਨੂੰ ਬਖਸ਼ਣ ਲੱਗੇ ਹਾਂ, ਇੱਥੇ ਅਡੋਲ ਹੋ ਕੇ ਸੇਵਾ ਤੁਸੀਂ ਨਿਭਾਉਣੀ ਹੈ। ਮਹਾਰਾਜ ਨੇ ਆਪਣੇ ਸੰਸਕਾਰ ਵਾਸਤੇ ਜਗ੍ਹਾ ਪਸੰਦ ਕੀਤੀ। ਹੱਥ ਨਾਲ ਮਹਾਰਾਜ ਨੇ ਇਸ਼ਾਰਾ ਵੀ ਕੀਤਾ। 8 ਵਿੱਘਿਆਂ ਦਾ ਖੇਤ ਸੀ, ਉਹ ਵੀ ਦਿਖਾਉਣਾ ਕੀਤਾ। ਇਹ ਸਭ ਸੁਣ ਕੇ ਭਾਈ ਸਧਾਰਨ ਜੀ ਦੀ ਹਾਲਤ ਲੁੱਟੇ ਹੋਏ ਵਪਾਰੀ ਵਰਗੀ ਹੋ ਗਈ। ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿ ਸਭ ਕੁਝ ਖਤਮ ਹੋ ਗਿਆ ਹੋਵੇ। ਤੇ ਗੁਰੂ ਸਾਹਿਬ ਜੀ ਨੇ ਉਸ ਸਿੱਖ ਨੂੰ ਕਿਹਾ, ਚੰਦਨ ਦੀ ਚਿਖਾ ਤਿਆਰ ਕੀਤੀ ਜਾਵੇ। ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਸਤਿਗੁਰੂ ਜੀ ਪਿੱਪਲ ਦੇ ਹੇਠ ਧਰਮਸ਼ਾਲਾ ਬਣੀ ਹੋਈ ਸੀ, ਉੱਥੇ ਆ ਕੇ ਬਿਰਾਜਮਾਨ ਹੋ ਗਏ। ਤੇ ਉੱਧਰ ਜਦੋਂ ਭਾਈ ਸਧਾਰਨ 8 ਵਿੱਘਿਆਂ ਦੇ ਖੇਤ ਵਿੱਚ ਲੱਕੜਾਂ ਦੀ ਤਿਆਰੀ ਕਰਨ ਲੱਗਾ, ਤੇ ਦੂਸਰਾ ਬਚਨ ਗੁਰੂ ਸਾਹਿਬ ਜੀ ਨੇ ਕੀਤਾ ਸੀ ਕਿ 2 ਚਾਦਰਾਂ ਭਾਈ ਸਾਡੇ ਵਾਸਤੇ ਚੰਗੀ ਤਰ੍ਹਾਂ ਧੋ ਕੇ ਲੈ ਕੇ ਆਓ, ਸਾਫ਼ ਕਰਕੇ ਲੈ ਕੇ ਆਓ। ਗੁਰੂ ਨਾਨਕ ਦੇਵ ਜੀ ਆਪਣੇ ਕੋਲ 4 ਚਾਦਰਾਂ ਰੱਖਿਆ ਕਰਦੇ ਸਨ। ਇਹ ਬਚਨ ਸੁਣ ਕੇ ਭਾਈ ਸਧਾਰਨ ਜੀ ਚਾਦਰਾਂ ਲੈ ਕੇ ਧੋਣ ਲਈ ਚਲਿਆ ਗਿਆ। ਤੇ ਭਾਈ ਸਧਾਰਨ ਜੀ ਜਦੋਂ ਚਾਦਰਾਂ ਧੋ ਕੇ ਸਾਫ਼ ਕਰਕੇ ਜਦੋਂ ਗੁਰੂ ਨਾਨਕ ਦੇਵ ਜੀ ਕੋਲ ਆਏ ਤਾਂ ਗੁਰੂ ਜੀ ਨੇ ਕਿਹਾ ਕਿ ਇਹ 2 ਚਾਦਰਾਂ ਅਲੱਗ ਰੱਖ ਦੇਵੋ ਤੇ ਹੁਣ ਤੁਸੀਂ ਇਸ ਘਰ ਨੂੰ ਚੰਗੀ ਤਰ੍ਹਾਂ ਲਿਪ ਦਿਓ ਤੇ ਛੇਤੀ ਕਰੋ, ਟਾਈਮ ਥੋੜ੍ਹਾ ਹੀ ਰਹਿ ਗਿਆ ਹੈ। ਭਾਈ ਸਧਾਰਨ ਜੀ ਨਾਲੇ ਤਾਂ ਘਰ ਲਿਪ ਰਿਹਾ ਹੈ ਤੇ ਨਾਲੇ ਨਿਰਾਸ਼ ਹੋ ਰਿਹਾ ਹੈ, ਅੱਖਾਂ ਵਿੱਚੋਂ ਅੱਥਰੂ ਵਗ ਰਹੇ ਹਨ। ਘਰ ਲਿਪਿਆ ਗਿਆ, ਸਾਰੀ ਤਿਆਰੀ ਹੋ ਗਈ ਤੇ ਆ ਕੇ ਕਹਿਣ ਲੱਗੇ, ਗੁਰੂ ਮਹਾਰਾਜ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ, ਕੋਈ ਕਮੀ ਨਾ ਰਹਿ ਗਈ ਹੋਵੇ। ਇਹ ਸੁਣ ਕੇ ਸਤਿਗੁਰੂ ਜੀ ਉੱਠੇ ਹਨ ਤੇ ਦੇਖਿਆ ਹੈ ਕਿ ਬਹੁਤ ਸੋਹਣੀ ਸਾਫ਼ ਸਫਾਈ ਕੀਤੀ ਹੋਈ ਹੈ, ਲਿਪਿਆ ਹੋਇਆ ਹੈ। ਤੇ ਭਾਈ ਸਧਾਰਨ ਜੀ ਵੱਲ ਵੇਖਿਆ, ਇੰਨੇ ਵਿਰਾਗ ਦੇ ਅੱਥਰੂ ਕਿ ਜੋ ਕਿ ਧਰਤੀ ਤੇ ਡਿੱਗੇ ਹੋਏ ਹਨ। ਗੁਰੂ ਸਾਹਿਬ ਜੀ ਨੇ ਭਾਈ ਸਧਾਰਨ ਨੂੰ ਗਲਵੱਕੜੀ ਵਿੱਚ ਲੈ ਕੇ ਕਿਹਾ ਕਿ ਭਾਈ ਸਿੰਘਾ, ਕਦੇ ਵੀ ਗੁਰੂ ਨਾਲੋਂ ਸਿੱਖ ਵਿਛੜਦਾ ਨਹੀਂ ਹੈ। ਗੁਰੂ ਹਮੇਸ਼ਾ ਸ਼ਬਦ ਰੂਪ ਹੋ ਕੇ ਸਿੱਖ ਦੇ ਹਿਰਦੇ ਅੰਦਰ ਰਹਿੰਦਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਆ ਭਾਈ ਸਿੰਘਾ, ਤੈਨੂੰ ਚਾਨਣਾ ਦਿਖਾਵਾਂ ਜੋ ਤੂੰ ਸਾਰੀ ਉਮਰ ਵਿੱਚ ਨਹੀਂ ਦੇਖਿਆ। ਗੁਰੂ ਸਾਹਿਬ ਭਾਈ ਸਧਾਰਨ ਤੋਂ ਬਹੁਤ ਪ੍ਰਸੰਨ ਸਨ। ਭਾਈ ਸਧਾਰਨ ਜੀ ਨੂੰ ਗੁਰੂ ਨਾਨਕ ਦੇਵ ਜੀ ਹਰ ਇੱਕ ਰੂਪ ਵਿੱਚ ਨਜ਼ਰ ਆਉਣ ਲੱਗ ਪਏ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਬ੍ਰਹਮ ਗਿਆਨ ਬਖਸ਼ ਦਿੱਤਾ ਤਾਂ ਉਹਨਾਂ ਨੂੰ ਚਾਨਣ ਹੋ ਗਿਆ। ਉਸ ਤੋਂ ਬਾਅਦ ਫਿਰ ਅੰਮ੍ਰਿਤ ਵੇਲਾ ਹੋ ਗਿਆ ਤੇ ਸਤਿਗੁਰੂ ਉੱਠੇ ਹਨ। ਉੱਠ ਕੇ ਇਸ਼ਨਾਨ ਕੀਤਾ, ਨਿਤਨੇਮ ਕਰਨ ਲੱਗੇ। ਜਦੋਂ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਾ ਗੁਰੂ ਨਾਨਕ ਦੇਵ ਜੀ ਦਾ ਸਮਾਂ ਨੇੜੇ ਆ ਗਿਆ ਹੈ, ਤਾਂ ਲੋਕ ਦੂਰੋਂ ਦੂਰੋਂ ਚੱਲ ਕੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਉਣ ਲੱਗੇ ਕਿ ਪਤਾ ਨਹੀਂ ਫੇਰ ਗੁਰੂ ਸਾਹਿਬ ਦੇ ਦਰਸ਼ਨ ਹੋਣਗੇ ਕਿ ਨਹੀਂ। ਤੇ ਇੱਧਰ ਸਤਿਗੁਰੂ ਨੇ ਸਾਰੀ ਤਿਆਰੀ ਆਪ ਕਰਵਾਈ ਹੋਈ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਆਪ ਭਾਣਾ ਵਰਤਾ ਗਏ ਹਨ।
ਤੇ ਉੱਥੇ ਭਾਈ ਬਾਲਾ ਜੀ ਵੀ ਆ ਗਏ ਤੇ ਉਹਨਾਂ ਨੇ ਆ ਕੇ ਜਦੋਂ ਦੇਖਿਆ ਕਿ ਗੁਰੂ ਸਾਹਿਬ ਜੀ ਸਰੀਰਕ ਤਿਆਗ ਗਏ ਹਨ ਤੇ ਸੱਚਖੰਡ ਗਮਨ ਕਰ ਗਏ ਹਨ, ਤਾਂ ਉਸ ਕੋਲੋਂ ਸਹਿਣ ਨਹੀਂ ਸੀ ਹੋ ਰਿਹਾ। ਸਤਿਗੁਰੂ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ, ਹੁਣ ਤੱਕ ਤੁਸੀਂ ਸਾਨੂੰ ਨਾਲ ਰੱਖਿਆ, ਕਦੇ ਵੀ ਵਿਛੋੜਾ ਨਹੀਂ ਪਾਇਆ। ਭਾਈ ਬਾਲੇ ਦੀ ਅੱਖਾਂ ਵਿੱਚੋਂ ਹੰਝੂ ਵਗ ਰਹੇ ਹੈ ਤੇ ਸਤਿਗੁਰੂ ਨੂੰ ਪੁਕਾਰ ਕੇ ਕਿਹਾ, ਸੇਵਕਾਂ ਨੂੰ ਪਿੱਛੇ ਛੱਡ ਕੇ ਚਲੇ ਗਏ ਹੋ, ਸਾਰੀ ਜ਼ਿੰਦਗੀ ਤੁਸਾਂ ਸਾਨੂੰ ਨਾਲ ਰੱਖਿਆ ਤੇ ਇਸ ਵੇਲੇ ਸਾਨੂੰ ਨਾਲ ਕਿਉਂ ਨਹੀਂ ਲੈ ਕੇ ਗਏ? ਤੇ ਮੈਂ ਹੁਣ ਇਸ ਸੰਸਾਰ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ ਤੇ ਮੈਨੂੰ ਹੁਣ ਸੰਸਾਰ ਵਿੱਚ ਸੱਚੇ ਪਾਤਸ਼ਾਹ ਤੁਸੀਂ ਨਜ਼ਰ ਹੀ ਨਹੀਂ ਆਉਂਗੇ। ਤੇ ਤੁਸਾਂ ਮੈਨੂੰ ਬਚਨ ਦਿੱਤੇ ਸੀ ਕਿ ਮੈਂ ਤੇਰੇ ਤੋਂ ਕਦੇ ਓਹਲੇ ਨਹੀਂ ਹੋਵਾਂਗਾ ਬਾਲਿਆ। ਸਤਿਗੁਰੂ ਨੇ ਫਿਰ ਬਾਲੇ ਨੂੰ ਕਿਸੇ ਰੂਪ ਵਿੱਚ ਆ ਕੇ ਦਰਸ਼ਨ ਦਿੱਤੇ ਤੇ ਕਿਹਾ, ਬਾਲਿਆ, ਅਸੀਂ ਤੇਰੇ ਤੋਂ ਵੱਖ ਨਹੀਂ ਹਾਂ। ਗੁਰੂ ਸਾਹਿਬ ਨੇ ਬਾਲੇ ਨੂੰ ਕਿਹਾ, ਬਾਲਿਆ, ਹੁਣ ਤੁਹਾਨੂੰ ਮੈਂ ਭਾਈ ਲਹਿਣਾ ਜੀ ਦੇ ਵਿੱਚ ਨਜ਼ਰ ਆਵਾਂਗਾ। ਹੁਣ ਤੁਸੀਂ ਖਡੂਰ ਸਾਹਿਬ ਦੀ ਧਰਤੀ ਤੇ ਚਲੇ ਜਾਓ, ਉੱਥੇ ਜਾ ਕੇ ਤੁਹਾਨੂੰ ਸਭ ਸੋਝੀ ਆ ਜਾਵੇਗੀ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।